ਇੱਕ ਐਮਐਲਏ ਦੇ ਬਜਟ ਜਿੰਨਾ ਬਜਟ ਹੋਇਆ ਕਰਦਾ ਸੀ ਇਸ ਪਿੰਡ ਦਾ, ਇੱਕ ਕਰੋੜ ਦੇ ਉੱਤੇ ਇਸ ਪਿੰਡ ਦੇ ਵਿੱਚ ਪੈਸਾ ਖਰਚਿਆ ਜਾਂਦਾ ਸੀ ਸਾਰੇ ਸਾਰੇ ਉਮੀਦਵਾਰਾਂ ਦਾ।
ਲੰਮੇ ਸਮੇਂ ਤੋਂ ਕੋਈ ਵੀ ਕਦੇ ਇਲੈਕਸ਼ਨ ਹੋਈ ਉੱਥੇ ਝਗੜਾ ਨਹੀਂ ਹੋਇਆ। ਠੀਕ ਹੈ, ਸਾਡੇ ਝਗੜੇ ਦੂਜੇ ਉਸ ਤਰ੍ਹਾਂ ਹੋਏ ਨੇ, ਪਰ ਇਲੈਕਸ਼ਨ 'ਚ ਕਦੇ ਵੀ ਝਗੜਾ ਨਹੀਂ ਹੋਇਆ।
ਮਤਲਬ ਮੈਂ ਡੇਰੇ ਅੰਦਰ ਖੜਾ ਵੀ ਮੈਂ ਕਿਸੇ ਬੰਦੇ ਨਾਲ ਪੱਖਪਾਤ ਨਹੀਂ ਕਰਿਆ, ਕਿਸੇ ਬੰਦੇ ਨੇ ਮੇਰਾ ਇੱਕ ਵੀ ਬੰਦੇ ਨੇ ਵਿਰੋਧ ਨਹੀਂ ਕਰਿਆ ਪੰਜ ਸਾਲ 'ਚ। ਇਸ ਕਰਕੇ ਮੈਂ ਸਾਰੇ ਨਗਰ ਦਾ ਧੰਨਵਾਦ ਕਰਦਾ ਤੇ ਸਾਰੇ ਨਗਰ ਨੂੰ ਵਧਾਈ ਦਿੰਦਾ। ਸਰਦਾਰ ਪੂਰੀ ਨਵੀਂ ਬਣੀ ਪੰਚਾਇਤ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵੀ ਬਿਨਾਂ ਪੱਖਪਾਤ ਤੋਂ, ਬਿਨਾਂ ਕਿਸੇ ਗੱਲ ਤੋਂ, ਮਤਲਬ ਵੀ ਕਿਸੇ ਨਾਲ ਵਿਤਕਰਾ ਨਹੀਂ ਕਰਨਾ, ਸਾਰਾ ਸਾਰੇ ਨਗਰ ਨੂੰ ਨਾਲ ਲੈ ਕੇ ਚੱਲਣਾ।
ਇਸ ਕਰਕੇ ਅਸੀਂ ਸਮੂਹ ਆਗੂਆਂ ਨੇ ਬੈਠ ਕੇ ਫੈਸਲਾ ਕੀਤਾ ਵੀ ਆਪਾਂ ਨੂੰ ਸਰਬਸੰਮਤੀ ਨਾਲ, ਕਿਉਂਕਿ ਦੋ ਵਾਰੀ ਸਰਦਾਰ ਗੁਰਮੀਤ ਸਿੰਘ ਜੀ ਮੀਤਾ ਇਲੈਕਸ਼ਨ ਹਾਰ ਗਏ ਨੇ, ਇਸ ਕਰਕੇ ਇਹਨਾਂ ਨੂੰ ਮੌਕਾ ਦਿੱਤਾ ਜਾਵੇ। ਜਦੋਂ ਨਗਰ 'ਚ ਸਰਬਸੰਮਤੀ ਹੋਣ ਲੱਗਦੀ ਹੈ, ਕਿਸੇ ਵੀ ਨਗਰ ਦੇ ਕਿਸੇ ਵੀ ਆਮ ਬੰਦੇ ਤੇ ਸੰਮਤੀ ਕੀਤੀ ਜਾ ਸਕਦੀ ਹੈ। ਅੱਗੇ ਤੋਂ ਕੋਈ ਵੀ ਕਿਤੇ ਅਦਾਰਾ ਹੈ, ਕਿਤੇ ਵੀ ਆਪਾਂ ਬਹਿ ਕੇ, ਚਾਹੇ ਕੋਈ ਸੁਸਾਇਟੀ ਹੈ, ਸਰਬਸੰਮਤੀ ਆਮ ਬੰਦੇ ਤੇ ਵੀ ਕੀਤੀ ਜਾ ਸਕਦੀ ਹੈ। ਇਹ ਨਹੀਂ ਹੈਗਾ ਵੀ ਕਿਸੇ ਸਾਡੇ ਆਗੂ ਦੀ ਕੀਤੀ ਜਾਊ। ਬੋਲੇ ਸੋ ਨਿਹਾਲ। ਸਰਦਾਰ ਨਗਰ ਸਿੰਘ ਜੀ ਸਾਬਕਾ ਸਰਪੰਚ, ਬੋਲੇ ਸੋ ਨਿਹਾਲ।
ਅੱਜ ਅਸੀਂ ਤੁਹਾਨੂੰ ਸੰਗਰੂਰ ਜ਼ਿਲ੍ਹੇ ਦੇ ਪਿੰਡ ਝਨੇੜੀ ਦੀਆਂ ਤਸਵੀਰਾਂ ਦਿਖਾਉਣ ਲੱਗੇ ਹਾਂ, ਜਿਸ ਪਿੰਡ ਦੇ ਵਿੱਚ ਸਭ ਤੋਂ ਮਹਿੰਗੀ ਪੰਚਾਇਤ ਦੀ ਚੋਣ ਹੋਇਆ ਕਰਦੀ ਸੀ। ਕਹਿ ਸਕਦੇ ਹਾਂ ਕਿ ਇੱਕ ਐਮਐਲਏ ਦੇ ਬਜਟ ਜਿੰਨਾ ਬਜਟ ਹੋਇਆ ਕਰਦਾ ਸੀ ਇਸ ਪਿੰਡ ਦਾ, ਇੱਕ ਕਰੋੜ ਦੇ ਉੱਤੇ ਇਸ ਪਿੰਡ ਦੇ ਵਿੱਚ ਪੈਸਾ ਖਰਚਿਆ ਜਾਂਦਾ ਸੀ ਸਾਰੇ ਸਾਰੇ ਉਮੀਦਵਾਰਾਂ ਦਾ। ਪਰ ਅੱਜ ਸਾਰੇ ਪਿੰਡ ਨੇ ਆਪਣੇ ਗਿਲੇ ਸ਼ਿਕਵੇ ਭੁਲਾ ਕੇ ਸਰਬਸੰਮਤੀ ਦੇ ਨਾਲ ਚੋਣ ਕੀਤੀ ਹੈ ਤੇ ਉਹਨਾਂ ਨਾਲ ਗੱਲ ਕਰਦੇ ਹਾਂ। ਗੁਰਤੇਜ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ? ਬੜੀ ਮਹਿੰਗੀ ਇਲੈਕਸ਼ਨ ਹੋਇਆ ਕਰਦੀ ਸੀ ਤੁਹਾਡੇ ਪਿੰਡ ਦੀ, ਬੜਾ ਤਣਾਅਪੂਰਨ ਪਿੰਡ, ਹਰ ਇੱਕ ਦੀ ਨਿਗਾਹ, ਹਰ ਇੱਕ ਇਲਾਕੇ ਦੀ ਨਿਗਾਹ ਤੁਹਾਡੇ ਪਿੰਡ ਤੇ ਹੋਇਆ ਕਰਦੀ ਸੀ, ਅੱਜ ਸਰਬਸੰਮਤੀ ਹੋਈ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸੀਤਾ ਰਾਮ। ਇਸ ਨਗਰ ਦੇ ਡੇਰੇ, ਜਿਹੜਾ ਸਾਡਾ ਮੋੜੀਗੱਡ ਡੇਰਾ, ਉੱਥੇ ਸੰਗਤ ਇਕੱਠੀ ਹੋਈ ਹੈ। ਮੈਂ ਤਾਂ ਸਿਰਫ ਧੰਨ ਧੰਨ ਬਾਬਾ ਮਾਧੋ ਦਾਸ ਜੀ ਦਾ ਹੀ ਧੰਨਵਾਦ ਕਰ ਸਕਦਾ। ਸਮੁੱਚੀ ਸੰਗਤ ਦਾ ਧੰਨਵਾਦ ਤਾਂ ਹੈਗਾ, ਇਹਨਾਂ ਦਾ ਧੰਨਵਾਦ ਕਰਦਾ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਦਾ ਧੰਨਵਾਦ ਕਰਦਾ, ਇਹਨਾਂ ਨੇ ਸਾਡੇ ਨਗਰ ਤੇ ਇਹ ਸ਼ਾਂਤੀ ਕੀਤੀ ਹੈ। ਇਸ ਕਰਕੇ ਸਮੁੱਚੇ ਨਗਰ ਦਾ ਧੰਨਵਾਦ ਹੈ, ਸਾਰੇ ਸਾਡੇ ਆਗੂਆਂ ਦਾ ਧੰਨਵਾਦ ਹੈ ਵੀ ਜਿਨ੍ਹਾਂ ਨੇ ਸਾਡਾ ਸਾਡੇ ਭਾਈਚਾਰੇ ਦਾ ਧੰਨਵਾਦ, ਜਿਨ੍ਹਾਂ ਸਾਡੇ ਆਗੂਆਂ ਦਾ ਸੁਨੇਹਾ ਮੰਨ ਕੇ ਉਹਨਾਂ ਨੇ ਸਾਡੀ ਬੇਨਤੀ ਮੰਨੀ ਹੈ, ਇਸ ਕਰਕੇ ਧੰਨਵਾਦ ਕਰਦਾ।
ਗੁਰਤੇਜ ਸਿੰਘ ਜੀ, ਪਿਛਲੀਆਂ ਇਲੈਕਸ਼ਨਾਂ ਦੇਖਿਆ ਜਾ ਬੜਾ ਮਾਹੌਲ ਖਰਾਬ ਹੋਇਆ ਕਰਦਾ ਸੀ, ਕਿਵੇਂ ਸੰਭਵ ਹੋ ਪਾਇਆ? ਕਿਉਂਕਿ ਸਾਰੀਆਂ ਪਾਰਟੀਆਂ ਤੋਂ ਪਾਰਟੀਆਂ ਤੋਂ ਰਾਜਨੀਤਿਕ ਪਾਰਟੀ ਤੋਂ ਉੱਪਰ ਉੱਠ ਕੇ ਤੁਸੀਂ ਸਰਬਸੰਮਤੀ ਕੀਤੀ ਹੈ।
ਦੇਖੋ, ਜਿਹੜਾ ਪਿਛਲੇ ਸਮਿਆਂ ਦਾ ਮਾਹੌਲ ਹੈ, ਪਹਿਲਾਂ ਤਾਂ ਮੈਂ ਤੁਹਾਡੇ ਧਿਆਨ 'ਚ ਲਿਆਦਾ ਵੀ ਸਾਡੇ ਇਲੈਕਸ਼ਨ 'ਚ ਕਦੇ ਵੀ ਕਿਤੇ ਝਗੜਾ ਨਹੀਂ ਹੋਇਆ। ਲੰਮੇ ਸਮੇਂ ਤੋਂ ਕੋਈ ਵੀ ਕਦੇ ਇਲੈਕਸ਼ਨ ਹੋਈ ਉੱਥੇ ਝਗੜਾ ਨਹੀਂ ਹੋਇਆ। ਠੀਕ ਹੈ, ਸਾਡੇ ਝਗੜੇ ਦੂਜੇ ਉਸ ਤਰ੍ਹਾਂ ਹੋਏ ਨੇ, ਪਰ ਇਲੈਕਸ਼ਨ 'ਚ ਕਦੇ ਵੀ ਝਗੜਾ ਨਹੀਂ ਹੋਇਆ। ਪਰ ਇਲੈਕਸ਼ਨ ਤੇ ਖਰਚਾ, ਭਾਈਚਾਰਕ ਜਿਹੜਾ ਵਿਗਿਆੜ, ਇੱਕ ਦੂਜੇ ਦੇ ਮੂੰਹ ਮੋਟੇ ਹੁੰਦੇ ਤੇ ਉਹਦੇ ਤੋਂ ਅਸੀਂ ਬਚਣ ਲਈ ਐਤਕੀ ਜਿਹੜਾ ਸਮੁੱਚੇ ਨਗਰ ਨੇ ਫੈਸਲਾ ਕੀਤਾ।
ਬਿਲਕੁਲ ਜੀ, ਸਮੁੱਚੇ ਨਗਰ ਦੀ ਸੂਝ-ਬੂਝ ਦੇ ਨਾਲ ਇਸ ਪਿੰਡ ਦੇ ਵਿੱਚ ਕਹਿ ਸਕਦੇ ਹਾਂ ਸਰਪੰਚੀ ਦੀ ਜਿਹੜੀ ਮਹਿੰਗੀ ਸਰਪੰਚੀ ਦੀ ਉਸ ਨੂੰ ਸਰਬਸੰਮਤੀ ਦੇ ਨਾਲ ਭਾਈਚਾਰਕ ਸਾਂਝ ਨੂੰ ਮੁੱਖ ਰੱਖਦਿਆਂ ਹੋਇਆਂ ਸਰਪੰਚ ਚੁਣਿਆ ਗੁਰਮੀਤ ਸਿੰਘ ਮੀਤਾ। ਗੁਰਮੀਤ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ? ਬੜੀ ਤੁਸੀਂ ਪਿਛਲੀ ਵਾਰ ਵੀ ਜਿਹੜਾ ਇਲੈਕਸ਼ਨ ਲੜੇ ਸੀ, ਹਾਰ ਦਾ ਸਾਹਮਣਾ ਕਰਨਾ, ਇਸ ਵਾਰੀ ਉਸੇ ਪਿੰਡ ਨੇ ਤੁਹਾਨੂੰ ਸਰਬਸੰਮਤੀ ਨਾਲ ਸਰਪੰਚ ਬਣਾਇਆ।
ਹਾਂਜੀ, ਮੈਂ ਤਾਂ ਸਾਰੇ ਨਗਰ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ। ਬਸ ਮੈਨੂੰ
ਬਿਲਕੁਲ ਜੀ, ਸਰਪੰਚ ਸਾਹਿਬ ਨੇ ਧੰਨਵਾਦ ਕੀਤਾ ਤੇ ਅਸੀਂ ਮੇਜਰ ਸਿੰਘ ਝਨੇੜੀ ਜਿਹੜੇ ਇਸ ਤੋਂ ਪਹਿਲਾਂ ਸਰਪੰਚ ਰਹੇ ਨੇ, ਤੁਸੀਂ ਇਲੈਕਸ਼ਨ ਲੜੀ ਸੀ, ਬੜਾ ਖਰਚਾ ਹੋਇਆ ਸੀ ਤੇ ਇਸ ਵਾਰੀ ਸਰਬਸੰਮਤੀ ਹੋਈ ਹੈ।
ਸਰਬਸੰਮਤੀ ਦੇਖੋ ਸਾਰੇ ਨਗਰ ਦੀਆਂ ਭਾਵਨਾਵਾਂ ਦੀਆਂ, ਇਸ ਕਰਕੇ ਸਾਰੇ ਨਗਰ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਦੂਜਾ ਧੰਨਵਾਦ ਮੈਂ ਨਗਰ ਦਾ ਇਹ ਕਰਦਾ ਕਿ ਮੈਂ ਪੰਜ ਸਾਲ ਸਰਪੰਚੀ ਕੀਤੀ ਆ। ਵੈਸੇ ਮੈਂ ਆਪਦੇ ਵੱਲੋਂ ਯਤਨ ਕਰਕੇ ਯਤਨ ਕਰਿਆ, ਮਤਲਬ ਮੈਂ ਡੇਰੇ ਅੰਦਰ ਖੜਾ ਵੀ ਮੈਂ ਕਿਸੇ ਬੰਦੇ ਨਾਲ ਪੱਖਪਾਤ ਨਹੀਂ ਕਰਿਆ। ਕਈ ਲੋਕ ਤਾਂ ਕਹਿੰਦੇ ਨੇ ਬਾਹਰੋਂ ਗੱਲਾਂ ਕਰਦੇ ਨੇ, ਮੈਂ ਪੱਖਪਾਤ ਨਹੀਂ ਕਰਦਾ। ਜੇ ਤੁਸੀਂ ਮੈਨੂੰ ਡੇਰੇ ਦੇ ਅੰਦਰ ਵੀ ਲੈ ਜਾਓ ਵੀ ਤੁਹਾਡੇ ਮਨ 'ਚ ਫਰਕ ਤਾਂ ਆਉਣਾ, ਮੇਰੇ ਮਨ 'ਚ ਵੀ ਕਿਸੇ ਬੰਦੇ ਪ੍ਰਤੀ ਫਰਕ ਨਹੀਂ। ਅਸੀਂ ਸਾਰਿਆਂ ਨੇ ਯਤਨ ਕੀਤਾ, ਸਾਡੇ ਗੁਰਤੇਜ ਸਿੰਘ ਹੋ ਗਿਆ, ਸਰਦਾਰ ਕਰਨੈਲ ਸਿੰਘ ਹੋ ਗਿਆ, ਬਲਕਾਰ ਸਿੰਘ ਹੋ ਗਿਆ, ਮਾਲਵਿੰਦਰ ਹੋ ਗਿਆ, ਅਸੀਂ ਸਾਰਿਆਂ ਨੇ ਰਲ ਕੇ ਕਿਹਾ ਵੀ ਸਰਦਾਰ ਗੁਰਮੀਤ ਸਿੰਘ ਵੀ ਦੋ ਵਾਰ ਇਲੈਕਸ਼ਨ ਹਾਰ ਗਿਆ, ਆਪਾਂ ਨੂੰ ਰਲ ਕੇ ਵੀ ਇਹਨੂੰ ਬਣਾ ਦੇਣਾ ਚਾਹੀਦਾ। ਜੇ ਆਗੂ ਬੰਦੇ ਆਪਦੇ ਆਪ ਨੂੰ ਪਿੱਛੇ ਹਟਾਉਣ, ਮਤਲਬ ਇਹ ਫਿਰ ਸਰਬਸੰਮਤੀ ਦੇ ਹੱਲ ਨਿਕਲ ਆਉਂਦੇ ਨੇ, ਇਹ ਬਹੁਤ ਹੀ ਵੱਡੀ ਗੱਲ ਨਹੀਂ। ਮੈਂ ਨਗਰ ਨਿਵਾਸੀਆਂ ਨੂੰ ਕਹਿੰਦਾ ਰਿਹਾ ਵੀ ਮੈਨੂੰ ਸਰਪੰਚ ਬਣਾਓ, ਮੈਂ ਪਿੰਡ ਦੇ ਹਾਲਾਤ ਦੇਖੋ ਵੀ ਕੈਸੇ ਬਣਦੇ ਨੇਗੇ। ਚਲੋ ਮੈਨੂੰ ਕਿਸੇ ਬੰਦੇ ਨੇ, ਮੇਰਾ ਇੱਕ ਵੀ ਬੰਦੇ ਨੇ ਵਿਰੋਧ ਨਹੀਂ ਕਰਿਆ ਪੰਜ ਸਾਲ 'ਚ, ਇਸ ਕਰਕੇ ਮੈਂ ਸਾਰੇ ਨਗਰ ਦਾ ਧੰਨਵਾਦ ਕਰਦਾ ਤੇ ਸਾਰੇ ਨਗਰ ਨੂੰ ਵਧਾਈ ਦਿੰਦਾ। ਸਰਦਾਰ ਪੂਰੀ ਨਵੀਂ ਬਣੀ ਪੰਚਾਇਤ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵੀ ਬਿਨਾਂ ਪੱਖਪਾਤ ਤੋਂ, ਬਿਨਾਂ ਕਿਸੇ ਗੱਲ ਤੋਂ, ਮਤਲਬ ਵੀ ਕਿਸੇ ਨਾਲ ਵਿਤਕਰਾ ਨਹੀਂ ਕਰਨਾ, ਸਾਰਾ ਸਾਰੇ ਨਗਰ ਨੂੰ ਨਾਲ ਲੈ ਕੇ ਚੱਲਣਾ। ਬਹੁਤ ਬਹੁਤ ਧੰਨਵਾਦ ਜੀ।
ਇਹ ਸਨ ਸਾਡੇ ਨਾਲ ਜਿਹੜੇ ਪਿਛਲੀ ਉਹ 'ਚ ਰਹੇ ਨੇ ਸਰਪੰਚ ਮੇਜਰ ਸਿੰਘ ਝਨੇੜੀ, ਜਿਨ੍ਹਾਂ ਨੇ ਵਧਾਈ ਦਿੱਤੀ ਹੈ ਗੁਰਮੀਤ ਸਿੰਘ ਮੀਤੇ ਨੂੰ ਤੇ ਆਪਦੀ ਜਿਹੜੀ ਸਰਪੰਚੀ ਦਾ ਤਜਰਬਾ ਸਾਂਝਾ ਕੀਤਾ ਕਿ ਅਸੀਂ ਕਿਸੇ ਨਾਲ ਪੱਖਪਾਤ ਨਹੀਂ ਕੀਤਾ, ਸਾਨੂੰ ਉਮੀਦ ਹੈ ਕਿ ਤੁਸੀਂ ਵੀ ਕਿਸੇ ਨਾਲ ਪੱਖਪਾਤ ਨਹੀਂ ਕਰੋ। ਪੂਰਾ ਨਗਰ ਹੈ ਜਿਹੜਾ ਇਸ ਡੇਰੇ ਦੇ ਵਿੱਚ, ਡੇਰਾ ਬਾਬਾ ਮਾਧੋ ਦਾਸ ਦੇ ਡੇਰੇ ਦੇ ਵਿੱਚ ਇਕੱਠੇ ਹੋਏ ਨੇ। ਪੂਰਾ ਇਕੱਠ ਹੈ ਜਿਹੜਾ, ਇੱਥੇ ਲੱਡੂ ਵੰਡੇ ਗਏ ਨੇ, ਪੂਰੇ ਪਿੰਡ ਨੇ ਜਕਾਰਾ ਲਾ ਕੇ ਸਹਿਮਤੀ ਦਿੱਤੀ ਹੈ ਤੇ ਇਹ ਪਿੰਡ ਇਹ ਕਹਿ ਸਕਦੇ ਕਿ ਸੰਗਰੂਰ ਜ਼ਿਲ੍ਹੇ ਦਾ ਉਹ ਪਿੰਡ ਸੀ ਜਿੱਥੇ ਸਰਪੰਚੀ ਸਭ ਤੋਂ ਮਹਿੰਗੀ ਸਰਪੰਚੀ ਹੋਇਆ ਕਰਦੀ ਸੀ, ਪਰ ਅੱਜ ਸਰਬਸੰਮਤੀ ਕਰਾ ਕੇ ਇਸ ਪਿੰਡ ਦੀ ਸਾਰੇ ਪੰਜਾਬ ਦਾ ਜਿਹੜਾ ਮਨ ਮੋਹ ਲਿਆ। ਤੁਹਾਡੇ ਪਿੰਡ ਅੱਜ ਸਰਪੰਚ ਦੀ ਤੇ ਸਰਬਸੰਮਤੀ ਹੋਈ ਆ, ਪਹਿਲਾਂ ਦਾ ਕੀ ਮਾਹੌਲ ਸੀ ਤੇ ਹੁਣ ਕਿੱਦਾਂ ਦਾ ਮਾਹੌਲ ਹੈ?
ਵੀਰੇ ਪਹਿਲਾਂ ਵਿਚਾਰਾ ਦੋ ਵਾਰੀ ਬਹੁਤ ਖਰਚਾ ਕਰਿਆ ਇਹਨੇ ਬੱਚੇ ਨੇ, ਲਾ ਲੈ ਸਾਰੇ ਪਾਟੋ ਪਾੜੀ ਬਹੁਤ ਜ਼ਿਆਦੇ ਤੀ ਸਾਡੇ, ਸਾਨੂੰ ਗਰੀਬਾਂ ਨੂੰ ਵੀ ਔਖੀਆਂ ਦੀਆਂ ਵੋਟਾਂ ਪਾਉਣੀਆਂ, ਸਮਝ ਲਓ ਗੱਲ। ਕਿਉਂ ਨਗਰ ਦੇ ਵਿੱਚ ਸਾਨੂੰ ਸਾਰੇ ਇਕਸਾਰ ਹੁੰਦੇ ਨੇ, ਹੈਂ ਵੀ ਅਸੀਂ ਇਹ ਸੋਚਦੇ ਹੁੰਦੇ ਤੇ ਵੀ ਕਿਹਨੂੰ ਪਾਈਏ ਕਿਹਨੂੰ, ਜੇ ਕਿਸੇ ਨੂੰ ਪਾ ਵੀ ਦਿੰਦੇ ਤੇ ਜਿਹੜਾ ਜਿੱਤ ਜਾਂਦਾ ਸੀ ਉਹ ਵੀ ਸਮਝ ਲਓ ਉਹ ਤਾਂ ਕਹਿ ਹੀ ਦਿੰਦਾ ਸੀ ਪਾਉਂਦਾ, ਦੂਏ ਸਾਡੇ ਨਾਲ ਨਾਰਾਜ਼ ਹੋ ਜਾਂਦੇ ਤੇ ਵੀ ਖਾਨੀ ਸਾਨੂੰ ਵੋਟਾਂ ਹੀ ਨਹੀਂ ਪਾਈਆਂ। ਇਸ ਵਾਰੀ ਅਸੀਂ ਤਾਂ ਇਹ ਕਹਿੰਦੇ ਹਾਂ ਵੀ ਬਹੁਤ ਬਹੁਤ ਸਾਡੇ ਪਿੰਡ ਦਾ ਧੰਨਵਾਦ ਵੀ ਜਿਨ੍ਹਾਂ ਨੇ ਨਾ ਗਰੀਬਾਂ ਨੂੰ ਔਖਾ ਕਰਿਆ, ਨਾ ਇਹ ਆਪ ਔਖੇ ਕਰੇ, ਨਾਲੇ ਆ ਬੱਚੇ ਦੇ ਸਿਰ 'ਤੇ ਸਾਰੇ ਨਗਰ ਨੇ ਹੱਥ ਰੱਖਿਆ, ਠੀਕ ਹੈ। ਇਹਦੇ ਲਈ ਸਾਰਾ ਸਾਡਾ ਨਗਰ, ਪਿੰਡ ਦਾ ਬੱਚਾ ਬੱਚਾ ਖੁਸ਼ ਹੈ।
ਜਿਹੜੀਆਂ ਪਹਿਲਾਂ ਇਲੈਕਸ਼ਨਾਂ ਹੁੰਦੀਆਂ ਸੀ, ਉਹਦੇ 'ਚ ਮਾਹੌਲ ਕਿੱਦਾਂ ਦਾ ਹੁੰਦਾ ਸੀ ਪਿੰਡ 'ਚ?
ਉਹਦੇ 'ਚ ਤਾਂ ਜੀ ਬਸ ਖਰਾਬ ਹੀ ਹੁੰਦੇ ਨੇ।
ਹੂੰ
ਪਤਾ ਕੀ ਹੈ, ਤੁਹਾਨੂੰ ਇੱਕੋ ਹੀ ਗੱਲ ਦੱਸਤੀ ਵੀ ਸਾਨੂੰ ਗਰੀਬਾਂ ਨੂੰ ਬਾਹਲਾ ਔਖਾ ਹੁੰਦਾ ਸੀ। ਕਿਉਂ ਦੋ ਆ ਗਏ ਘਰੇ ਵੜ ਗਏ, ਦੋ ਨਿਕਲ ਗਏ, ਦੋ ਆ ਗਏ, ਕੋਈ ਮੈਂਬਰੀ ਵਾਲਾ ਆ ਗਿਆ, ਕੋਈ ਸਰਪੰਚੀ ਵਾਲਾ ਆ ਗਿਆ। ਹੁਣ ਇੰਨੇ ਬੰਦਿਆਂ ਦੀ ਕਿਹਦੀ ਕਿਹਦੀ ਸੁਣੀਏ ਅਸੀਂ? ਲਾ ਲਓ ਗਰੀਬ ਬੰਦੇ ਨੂੰ ਕਿੰਨਾ ਔਖਾ ਹੈ। ਇਹ ਇਹਦੇ ਵਿੱਚ ਜੀ ਸਾਡਾ ਅਸੀਂ ਖੁਸ਼, ਸਾਡੇ ਨਿੱਕੇ ਨਿੱਕੇ ਬੱਚੇ ਵੀ ਖੁਸ਼ ਨੇ ਮੀਤੇ ਬਾਈ ਦੇ ਨਾਂ ਨੂੰ ਤਾਂ ਖੁਸ਼।
ਹੁਣ ਸਾਰੇ ਖੁਸ਼ ਹੋ?
ਇਹ ਤੇ ਪਹਿਲਾਂ ਵੀ ਖੁਸ਼ ਤੇ ਹੁਣ ਵੀ ਖੁਸ਼ ਨੇ। ਸਾਨੂੰ ਕੋਈ ਸਾਨੂੰ ਐਂ ਲੱਗਦਾ ਵੀ ਇਹ ਕੰਮ ਵੱਧ ਤੋਂ ਵੱਧ ਕੰਮ ਵੀ ਬਹੁਤ ਸੋਹਣੇ ਕਰੂਗਾ। ਬਾਕੀ ਸਾਡੇ ਨਗਰ ਦੇ ਵਿੱਚ ਅਮਨ ਚੈਨ ਵੀ ਹੋ ਗਈ, ਸਾਨੂੰ ਇਹ ਵੀ ਸ਼ਾਂਤੀ ਹੈ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ, ਕਿਹੜਾ ਪਿੰਡ ਹੈ?
ਨਰਾਇਣ ਭੂਸ਼ਣ ਹੈ ਜੀ, ਪਿੰਡ ਝਨੇੜੀ ਹੈ।
ਅੱਜ ਤੁਹਾਡੇ ਪਿੰਡ ਦੇ ਵਿੱਚ ਡੇਰੇ ਦੇ ਵਿੱਚ ਇਕੱਠ ਕੀਤਾ ਹੋਇਆ, ਕੀ ਕਾਰਨ ਹੈ?
ਇਹ ਸਰਪੰਚੀ ਦਾ ਉਦਘਾਟਨ ਕਰਨ ਵਾਸਤੇ, ਉਹਦਾ ਮਾਣ ਕਰਨ ਵਾਸਤੇ ਪੰਚਾਇਤ ਦਾ ਤਾਂ ਕੀਤਾ ਜੀ ਇਕੱਠ।
ਹੂੰ ਸਰਬਸੰਮਤੀ ਹੋਈ ਹੈ ਤੁਹਾਡੇ ਪਿੰਡ?
ਤਾਂ ਹਾਂ, ਸਰਬਸੰਮਤੀ ਹੋ ਗਈ ਜੀ।
ਇਹ ਇਸ ਤੋਂ ਪਹਿਲਾਂ ਵੀ ਸਰਬਸੰਮਤੀ ਹੋਈ, ਕਿਉਂਕਿ ਤੁਹਾਡੇ ਪਿੰਡ ਦੇ ਵਿੱਚ ਸਭ ਤੋਂ ਮਹਿੰਗੀ ਇਲੈਕਸ਼ਨ ਹੋਇਆ ਕਰਦੀ ਸੀ।
ਪਹਿਲਾਂ ਜੀ, ਪਹਿਲਾਂ ਸਾਡੇ ਤਿੰਨ ਸਰਪੰਚ ਸਰਬਸੰਮਤੀ ਨਾਲ ਹੋਏ ਤੇ ਪਹਿਲਾਂ ਸੋਹਣ ਲਾਲ ਸੇਠ, ਉਹ ਤੋਂ ਬਾਅਦ ਹੋਏ ਜੀ ਸੂਬੇਦਾਰ, ਉਹ ਤੋਂ ਬਾਅਦ ਹੋਇਆ ਮਹਿੰਦਰ ਸਿੰਘ ਸਾ ਕਰਤਾਰ ਖਜ਼ਾਨਚੀ ਦਾ ਚਾਚਾ ਜੀ, ਉਹ ਤੋਂ ਬਾਅਦ ਤਾਂ ਫਿਰ ਵੋਟਾਂ ਨਾਲ ਹੀ ਹੁੰਦੇ ਰਹੇ ਜੀ।
ਹੂੰ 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 ਵੋਟਾਂ ਵੋਟਾਂ ਜਿਹੜੀਆਂ ਪਹਿਲਾਂ ਵੋਟਾਂ ਹੋਈਆਂ ਨੇ, ਉਹਦੇ ਵਿੱਚ ਕੀ ਮਾਹੌਲ ਹੁੰਦਾ ਸੀ ਪਿੰਡ ਦਾ?
ਅੱਜ ਉਦੋਂ ਮਾਹੌਲ ਜੀ ਬਸ ਜਿਹੇ ਜਿਹਾ ਕੋਈ ਕਿਸੇ ਦਾ ਮਨ ਮੰਨਦਾ ਸੀ, ਜਾਣੀ ਉਦੋਂ ਕਾਫੀ ਇੱਕ ਦੂਏ ਨੂੰ ਹੱਥ ਬੰਨਣੇ ਪੈਂਦੇ ਤੇ ਜੀ।
ਹੂੰ ਹੂੰ
ਹੁਣ ਐਤਕੀ ਇਹਨਾਂ ਨੇ ਸਰਬਸੰਮਤੀ ਨਗਰ ਦੀ ਹੋ ਗਈ, ਕੋਈ ਕਿਸੇ ਦੇ ਰੋਸਾ ਨਹੀਂ, ਕੋਈ ਕਿਸੇ ਦੇ ਕੋਈ ਉਹ ਨਹੀਂ, ਬੜੇ ਸਮਖਾ ਵੀ ਪਿੰਡ ਦਾ ਕੰਮ ਚੰਗਾ ਬਣੇ ਵੱਧ ਤੋਂ ਵੱਧ।
ਹੂੰ ਕੀ ਮਾਹੌਲ ਆ ਪਿੰਡ ਦਾ ਅੱਜ ਦੇ?
ਬਹੁਤ ਵਧੀਆ ਜੀ ਇਸ ਵੇਲੇ, ਬਹੁਤ ਚੰਗਾ। ਬਾਕੀ ਪੰਜ ਸਾਲ ਦੇ ਵਿੱਚ ਪਤਾ ਲੱਗ ਜੂ ਵੀ ਕਿੰਨਾ ਕੁ ਮਾਹੌਲ ਵਧੀਆ ਚੱਲਿਆ। ਗਾਹਾਂ ਨੂੰ ਇਹੀ ਆ ਸਰਬਸੰਮਤੀ ਨਾਲੇ ਬਣਾ ਲਿਆ ਕਰਾਂਗੇ।
ਦਰਸ਼ਨ ਸਿੰਘ ਜੀ, ਤੁਹਾਡੇ ਪਿੰਡ ਦੇ ਵਿੱਚ ਅੱਜ ਸਰਬਸੰਮਤੀ ਹੋਈ ਹੈ, ਸਾਰਾ ਪਿੰਡ ਇਕੱਠਾ ਹੋਇਆ, ਕਿੱਦਾਂ ਦਾ ਮਾਹੌਲ ਹੈ ਪਿੰਡ?
ਹਾਂਜੀ,
ਇੱਦਾਂ ਦਾ ਮਾਹੌਲ ਕਿੱਦਾਂ ਸੀ ਪਿਛਲੀਆਂ ਸਰਪੰਚੀਆਂ?
ਬਹੁਤ ਬੱਚੇ ਬੱਚੇ ਦੇ ਮਨ ਦੇ ਵਿੱਚ ਇਹ ਖੁਸ਼ੀ ਹੈ ਜੀ ਵੀ ਕਿੰਨੇ ਸਾਲਾਂ ਤੋਂ ਬਾਅਦ ਵੀ ਆਪਣੇ ਸੰਮਤੀ ਹੋਈ ਹੈ ਜੀ।
ਹੂੰ
ਜਦੋਂ ਪਹਿਲੀ ਚ ਇਲੈਕਸ਼ਨ ਆਈ ਹੈ, ਸਾਡੇ ਸੋਹਣ ਸੇਠ
ਹੂੰ
ਉਹ ਸੰਮਤੀ ਨਾਲ ਹੋਏ, ਤੇ ਉਦੋਂ ਬਾਅਦ ਬਾ ਸਾਡਾ ਬਾਬਾ ਮਹਿੰਦਰ ਸਿੰਘ ਉਹ ਵੀ ਸੰਮਤੀ ਨਾਲ ਹੋਏ, ਤੇ ਉਦੋਂ ਬਾਅਦ ਫਿਰ ਹਜੂਰਾ ਤੇ ਸੁੱਚੇ ਮੱਲ ਦਾ ਚਾਚਾ ਜੀ ਤੀ, ਉਹ ਵੀ ਸੰਮਤੀ ਨਾਲ ਹੋਏ ਜੀ।
ਹੂੰ ਹੂੰ ਹੂੰ
ਉਦੋਂ ਬਾਅਦ ਫਿਰ ਇਲੈਕਸ਼ਨ ਚੱਲਦੀ ਆਈ ਹੈ ਜੀ। ਹੁਣ ਬਹੁਤ ਵਧੀਆ ਮਾਹੌਲ ਆ ਸਾਡੇ ਨਗਰ ਦੇ ਵਿੱਚ। ਸਾਰੇ ਸਰਪੰਚਾਂ ਨੇ ਰਲ ਮਿਲ ਕੇ ਦੋ ਦੋ ਮੈਂਬਰ ਦੇ ਕੇ ਸਹਿਮਤੀ ਕਰਤੀ ਜੀ।
ਹੂੰ ਜੇ ਗੱਲ ਕੀਤੀ ਜਾਵੇ ਜਿਹੜੀ ਇਸ ਸੰਮਤੀ ਤੋਂ ਪਹਿਲਾਂ, ਉਦੋਂ ਪਿਛਲੀ ਵਾਰ ਦੋ ਇਲੈਕਸ਼ਨਾਂ ਹੋਈਆਂ ਨੇ, ਉਹਨਾਂ ਤੇ ਕਿੰਨਾ ਖਰਚਾ ਹੋਇਆ ਤੇ ਕੀ ਮਾਹੌਲ ਸੀ ਪਿੰਡ ਦਾ?
ਉਹਨਾਂ ਦੇ ਤਾਂ ਬਹੁਤ ਜ਼ਿਆਦਾ ਖਰਚਾ ਹੋਇਆ ਜੀ।
ਹੂੰ
ਉਹ ਤਾਂ ਲੱਖਾਂ ਤੋਂ ਪੰਜਾਹ ਪੰਜਾਹ ਲੱਖ ਤੋਂ ਹਰੇਕ ਦੀ ਖਰਚਾ ਉੱਪਰ ਟੱਪ।
ਇੱਕ ਇੱਕ ਉਮੀਦਵਾਰ ਦਾ।
ਹਾਂ, ਇੱਕ ਉਮੀਦਵਾਰ ਕਰੋੜ ਕਰੋੜ ਰੁਪਈਆ ਖਰਚਾ ਤਾਂ।
ਕਰੋੜ ਕਰੋੜ ਰੁਪਏ ਖਰਚਾ ਆ ਗਿਆ ਤੇ ਤਾਂ ਹੀ ਕਰੋੜ ਕਰੋੜ ਰੁਪਏ ਖਰਚਾ ਆ ਗਿਆ ਸੀਗਾ।
ਹੂੰ
ਪਰ ਟਰੱਕ ਠੰਡੇ ਦੇ ਪਰ ਪਰ ਆਉਂਦੇ ਸੀਗੇ ਪਿੰਡ 'ਚ।
ਮਾਹੌਲ ਕੀ ਸੀ ਪਿੰਡ ਦਾ?
ਮਾਹੌਲ ਨਹੀਂ, ਸ਼ਾਂਤੀ ਕਿਉਂ ਤੀ ਜੀ, ਤਣਾਅ
ਸ਼ਾਂਤਮਈ ਸੀ ਜਾਂ ਕੋਈ ਇਦਾਂ ਦਾ ਸੀ?
ਪੂਰਾ ਜੀ, ਪੂਰਾ ਗਰਮ ਮਾਹੌਲ ਸੀ ਪਿੰਡ ਦਾ ਜੀ।
ਪੂਰਾ ਗਰਮ ਮਾਹੌਲ ਸੀਗਾ
ਹੂੰ
ਆਲੇ ਦੁਆਲੇ ਪਿੰਡ ਆਲੇ ਦੁਆਲੇ ਪਿੰਡਾਂ 'ਚੋਂ ਫੋਨ ਆਉਂਦੇ ਵੀ ਤੁਹਾਡੇ ਪਿੰਡ ਕੀ ਹੋ ਰਿਹਾ।
ਵੀ ਕਦ ਵੀ ਲੜਾਈ ਹੋ ਸਕਦੀ ਹੈ। ਇਹੋ ਜਿਹੇ
ਹੂੰ
ਹਾਂ, ਪੂਰਾ ਚਰਚਾ ਨਾਮ ਝਨੇੜੀ ਦਾ ਜੀ। ਹੁਣ ਚਰਚਾ 'ਚ ਆ ਗਿਆ, ਸਹਿਮਤੀ ਕਰਕੇ ਆ ਗਿਆ ਵੀ ਸ- ਹੂੰ
ਤੁਸੀਂ ਤੁਸੀਂ ਨੌਜ ਨੌਜਵਾਨ ਹੋ, ਮਤਲਬ ਕਿ ਤੁਹਾਨੂੰ ਕਿਵੇਂ ਲੱਗ ਫੀਲ ਹੋ ਰਿਹਾ ਕਿ ਅੱਜ ਜਿਹੜੀ ਇਹ ਸਰਬਸੰਮਤੀ ਹੋਈ ਹੈ?
ਸਾਨੂੰ ਤਾਂ ਜੀ ਬਹੁਤ ਵਧੀਆ ਹੋ ਰਿਹਾ। ਸਾਡੇ ਤਾਂ ਬਾਹਰੋਂ ਫੋਨ ਆ ਰਹੇ ਨੇ ਦੋਸਤਾਂ ਦੇ ਵੀ ਤੁਹਾਡੇ ਪਿੰਡ ਸਹਿਮਤੀ ਕਿਵੇਂ ਹੋ ਗਈ,
ਬੱਚੇ ਬੱਚੇ
ਹੂੰ
ਵੀ ਤੁਹਾਡੇ ਪਿੰਡ ਕਰੋੜ ਕਰੋੜ ਰੁਪਈਆ ਲੱਗਦਾ ਰਿਹਾ, ਵੀ ਸਹਿਮਤੀ ਕਿਵੇਂ ਕਰ ਲਈ ਤੁਹਾਡੇ ਪਿੰਡ।
ਹੂੰ ਹੂੰ
ਹਾਂ, ਇਹਦਾ ਸਾਰਿਆਂ ਨੇ ਇਕੱਠੇ ਹੋ ਕੇ ਮੀਤ ਦੇ ਸਰਪੰਚ ਬਣਾ ਤਾ ਜੀ।
ਹੁਣ ਜਿਹੜਾ ਜਿਵੇਂ ਭਾਈਚਾਰਾ ਤੁਹਾਡਾ ਪਿੰਡ ਦਾ ਮਾਹੌਲ ਸੀ, ਜਿਹੜਾ ਤਣਾਅ ਭਰਿਆ ਮਾਹੌਲ ਹੁੰਦਾ ਸੀ ਲੱਗਦਾ, ਹੁਣ ਭਾਈਚਾਰਾ ਸਾਰਾ ਇੱਕ ਇਕਜੁੱਟ।
ਹਾਂ ਜੀ, ਸਾਰੇ ਇਕਜੁੱਟ ਆ ਜੀ, ਸਾਰੇ ਖੁਸ਼ ਨੇ, ਬਹੁਤ ਖੁਸ਼ ਨੇ ਵੀ ਬਹੁਤ ਟਾਈਮ ਬਾਅਦ ਸਹਿਮਤੀ ਹੋਈ ਸਾਡੇ ਪਿੰਡ ਜੀ।
ਇਕਜੁੱਟ ਹੈ ਜੀ, ਬਹੁਤ ਬੱਚਾ ਬੱਚਾ ਖੁਸ਼ ਹੈ ਜੀ।
ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ। ਬੜੇ ਪੀਟੀਸੀ ਕੈਮਰਾਮੈਨ ਸੰਦੀਪ ਗਰਗ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, ਸੰਗਰੂਰ।